ਰਾਤ ਦੀ ਪ੍ਰਾਰਥਨਾ اے ਪ੍ਰਭੂ ਜੀ ਅਜ ਰਾਤ ਮੈਂ ਤੁਹਾਡੇ ਸਾਹਮਣੇ ਆਪਣੇ ਦਿਲ ਦੀਆਂ ਗੱਲਾਂ ਰੱਖਦਾ ਹਾਂ ਮੈਂ ਆਪਣੀਆਂ ਗਲਤੀਆਂ ਲਈ ਮਾਫੀ ਮੰਗਦਾ ਹਾਂ ਅਤੇ ਤੁਹਾਡੀ ਸ਼ਾਂਤੀ ਲਈ ਪ੍ਰਾਰਥਨਾ ਕਰਦਾ ਹਾਂ ਮੈਨੂੰ ਆਪਣੇ ਸੁਪਨਿਆਂ ਵਿੱਚ ਤੁਹਾਡੀ ਮੌਜੂਦਗੀ ਮਹਿਸੂਸ ਕਰਨ ਦਾ ਤੋਹਫ਼ਾ ਦਿਓ ਤੁਹਾਡੀ ਇੱਛਾ ਪੂਰੀ ਹੋਵੇ ਅਤੇ ਤੁਹਾਡੀ ਇੱਛਾ ਮੇਰੀ ਜ਼ਿੰਦਗੀ ਵਿੱਚ ਪੂਰੀ ਹੋਵੇ ਮੈਨੂੰ ਤੁਹਾਡੀ ਸ਼ਾਂਤੀ ਅਤੇ ਪਿਆਰ ਦੀ ਲੋੜ ਹੈ ਮੇਰੇ ਦਿਲ ਦੀਆਂ ਜ਼ੰਜੀਰਾਂ ਤੋੜੋ ਅਤੇ ਮੈਨੂੰ ਆਪਣੇ ਚਰਨਾਂ ਵਿੱਚ ਆਸਰਾ ਦਿਓ ਮੈਂ ਆਪਣੀਆਂ ਪ੍ਰਾਰਥਨਾਵਾਂ ਤੁਹਾਡੇ ਚਰਨਾਂ ਵਿੱਚ ਰੱਖਦਾ ਹਾਂ ਮੇਰੇ ਕੋਲ ਤੁਹਾਡੀ ਸੇਵਾ ਕਰਨ ਦਾ ਤੋਹਫਾ ਹੈ ਮੈਨੂੰ ਇੱਕ ਮੌਕਾ ਦਿਓ ਤੁਹਾਡੀ ਇੱਛਾ ਪੂਰੀ ਹੋਵੇ ਅਤੇ ਤੁਹਾਡੀ ਇੱਛਾ ਮੇਰੀ ਜ਼ਿੰਦਗੀ ਵਿੱਚ ਪੂਰੀ ਹੋਵੇ ਮੈਂ ਆਪਣੀਆਂ ਪ੍ਰਾਰਥਨਾਵਾਂ ਤੁਹਾਡੇ ਸਾਹਮਣੇ ਰੱਖਦਾ ਹਾਂ ਮੈਨੂੰ ਤੁਹਾਡੀ ਸ਼ਾਂਤੀ ਅਤੇ ਪਿਆਰ ਦੀ ਲੋੜ ਹੈ ਆਪਣੀ ਇੱਛਾ ਅਨੁਸਾਰ ਆਪਣੀ ਜ਼ਿੰਦਗੀ ਦੀ ਅਗਵਾਈ ਕਰੋ ਅਤੇ ਮੈਨੂੰ ਤੁਹਾਡੀ ਸੇਵਾ ਕਰਨ ਦਾ ਮੌਕਾ ਦਿਓ ਸਾਨੂੰ ਤੇਥੋਂ ਵੱਖ ਹੋਣ ਦਾ ਡਰ ਹੈ ਜਾਨੀ ਯਿਸੂ ਮਸੀਹ ਰਾਹੀਂ ਤੂੰ ਸਾਨੂੰ ਆਪਣੇ ਨਾਲ ਜੋੜ ਲਿਆ ਉਸ ਦੀ ਸਲੀਬ ਸਾਡੀ ਆਜ਼ਾਦੀ ਬਣੀ ਉਸ ਦੇ ਲਹੂ ਨੇ ਸਾਡੀ ਰਾਤ ਬਣਾਈ ਏ ਪਵਿੱਤਰ ਪਿਤਾ ਅਸੀਂ ਤੇਰੇ ਸਾਹਮਣੇ ਨਿਮਰਤਾ ਨਾਲ ਆਉਂਦੇ ਹਾਂ ਸਾਡੇ ਦਿਲਾਂ ਵਿੱਚ ਪਛਤਾਵਾ ਹੈ ਅਸੀਂ ਅਕਸਰ ਤੇਰੀ ਰਜ਼ਾ ਤੋਂ ਵੱਖ ਹੋ ਜਾਂਦੇ ਹਾਂ ਅਸੀਂ ਆਪਣੇ ਮਨ ਆਪਣੇ ਸ਼ਬਦਾਂ ਅਤੇ ਆਪਣੇ ਕਰਮਾਂ ਨਾਲ ਪਾਪ ਕਰਦੇ ਹਾਂ ਏ ਪਰਮੇਸ਼ਵਰ ਸਾਨੂੰ ਅਫਸੋਸ ਹੈ ਕਿ ਅਸੀਂ ਤੇਰੀ ਆਵਾਜ਼ ਨੂੰ ਅਣਸੁਣੀ ਕੀਤਾ ਜਦ ਤੂੰ ਸਾਨੂੰ ਚੁੱਕਣਾ ਚਾਹੁੰਦਾ ਸੀ ਅਸੀਂ ਆਪਣੀ ਮਰਜ਼ੀ ਦੇ ਰਾਹੋ ਤੇ ਚੱਲ ਪਏ ਸਾਨੂੰ ਮਾਫ਼ ਕਰ ਏ ਦਿਆਲੂ ਪਿਤਾ ਸਾਨੂੰ ਆਪਣੇ ਲਹੂ ਨਾਲ ਧੋ ਦੇ ਜਿਸ ਤਰ੍ਹਾਂ ਤੂੰ ਦਾਊਦ ਨੂੰ ਪਵਿੱਤਰਤਾ ਦਿੱਤੀ ਸਾਨੂੰ ਵੀ ਆਪਣੀ ਰੂਹ ਦੀ ਨਵੀਨਤਾ ਦੇ ਯੀਸੂ ਮਸੀਹ ਤੂੰ ਜੋ ਪਾਪੀ ਦੇ ਕਰ ਗਿਆ ਤੂੰ ਜੋ ਡਾਂਡਾ ਤੇ ਟੈਕਸ ਲੈਣ ਵਾਲਿਆਂ ਨੂੰ ਮਾਫ਼ ਕੀਤਾ ਸਾਨੂੰ ਵੀ ਆਪਣੀ ਬਾਹਾਂ ਵਿੱਚ ਲੈ ਲੈ ਸਾਡੇ ਦਿਲ ਦੇ ਪੱਥਰ ਨੂੰ ਨਰਮ ਕਰ ਸਾਨੂੰ ਇੱਕ ਨਵਾਂ ਦਿਲ ਦੇ ਜੋ ਤੇਰੇ ਲਈ ਤਰਕੇ ਸਾਨੂੰ ਉਸ ਪੁੱਤਰ ਮੰਗ ਜੋ ਘਰੋਂ ਭੱਜ ਗਿਆ ਸੀ

ਸਾਡੀ ਅਰਦਾਸ ਹੈ ਕਿ ਤੂੰ ਸਾਨੂੰ ਆਪਣੀ ਅਨੰਦਮਈ ਕਿਰਪਾ ਨਾਲ ਨਿਵਾਸ ਸਾਡੇ ਜੀਵਨ ਵਿੱਚ ਅਕਸਰ ਅਜਿਹੇ ਪਲ ਆਉਂਦੇ ਹਨ ਜਿੱਥੇ ਅਸੀਂ ਹਾਰ ਜਾਂਦੇ ਹਾਂ ਨਿਰਾਸ਼ ਹੋ ਜਾਂਦੇ ਹਾਂ ਪਰ ਅਸੀਂ ਜਾਣਦੇ ਹਾਂ ਕਿ ਤੇਰੀ ਕਿਰਪਾ ਸਾਨੂੰ ਕਦੇ ਨਾ ਛੱਡੇਗੀ ਸਾਨੂੰ ਆਪਣੇ ਪਿਆਰ ਦੀ ਗਹਿਰਾਈ ਮਹਿਸੂਸ ਕਰਵਾ ਜਿਸ ਤਰ੍ਹਾਂ ਸਮੁੰਦਰ ਦੀ ਲਹਿਰਾਂ ਨਿਰੰਤਰ ਹਨ ਉਸੇ ਤਰ੍ਹਾਂ ਤੇਰੀ ਮਿਹਰ ਸਾਡੀ ਜ਼ਿੰਦਗੀ ਉੱਤੇ ਹਮੇਸ਼ਾ ਵਹੇ ਸਾਡੇ ਮਨ ਨੂੰ ਸੰਤੁਸ਼ਟੀ ਮਿਲੇ ਨਾਮ ਆਤਮਾ ਨਾਮੁਨੁਖੀ ਸ਼ਾਂਤੋ ਪਰ ਸਿਰਫ ਤੇਰੇ ਦਰਸ਼ਨ ਅਤੇ ਤੇਰੇ ਬਚਨ ਵਿੱਚ ਇਹ ਪਰਮੇਸ਼ਵਰ ਜਿਵੇਂ ਤੂੰ ਮੋਸਾ ਨੂੰ ਰੇਤ ਵਿੱਚ ਰਾਹ ਦਿਖਾਇਆ ਜਿਵੇਂ ਤੂੰ ਦਾਨੀਏਲ ਨੂੰ ਸਿੰਘਾਂ ਦੇ ਮੂੰਹ ਤੋਂ ਬਚਾਇਆ ਜਿਵੇਂ ਤੂੰ ਪਤਰਸ ਨੂੰ ਜ਼ੰਜੀਰਾਂ ਤੋਂ ਆਜ਼ਾਦ ਕੀਤਾ ਸਾਨੂੰ ਵੀ ਹਰੇਕ ਬੰਧਨ ਤੋਂ ਮੁਕਤੀ ਦੇ ਸਾਡੀ ਆਤਮਾ ਤੇਰੇ ਵਿੱਚ ਸ਼ਾਂਤੀ ਪਾਵੇ ਸਾਡੀ ਦਿਲ ਦੀ ਤੜਪ ਸਿਰਫ ਤੇਰੇ ਲਈ ਹੋਵੇ ਇਹ ਪਵਿੱਤਰ ਆਤਮਾ ਅਸੀਂ ਤੈਨੂੰ ਸੱਦਦੇ ਹਾਂ ਆਜਾ ਸਾਡੇ ਵਿੱਚ ਵਸਣ ਲਈ ਸਾਡੀ ਆਤਮਾ ਨੂੰ ਜਗਾ ਦੇ ਸਾਡੀ ਸੋਚ ਨੂੰ ਪਵਿੱਤਰ ਕਰ

ਉਸੀ ਤਰ੍ਹਾਂ ਅਸੀਂ ਵੀ ਬੇਨਤੀ ਕਰਦੇ ਹਾਂ ਕਿ ਤੂੰ ਸਾਨੂੰ ਵੀ ਆਪਣੇ ਅਗੇ ਲੈ ਚੱਲਣ ਲਈ ਤਾਕਤ ਅਤੇ ਦਿਸ਼ਾ ਦੇ। ਇਹ ਸੱਤਿਆ ਦੇ ਆਤਮਾ ਸਾਡੇ ਵਿੱਚ ਸੱਚਾਈ ਲਈ ਪਿਆਸ ਪੈਦਾ ਕਰ। ਸਾਨੂੰ ਝੂਠ, ਫਰੇਵਰ ਤੇ ਅਨਿਸ਼ਵਾਸ ਤੋਂ ਬਚਾ। ਸਾਡੀਆਂ ਜ਼ਿੰਦਗੀਆਂ ਤੇਰੀ ਰੋਸ਼ਨੀ ਦੀ ਪਰਛਾਂਵ ਬਣ ਜਾਣ। ਸਾਡੀਆਂ ਅੱਖਾਂ ਨੂੰ ਰੂਹਾਨੀ ਅੰਦਰੂਨੀ ਦ੍ਰਿਸ਼ਟੀ ਦੇ ਤਾਂ ਜੋ ਅਸੀਂ ਆਪਣੇ ਦੁੱਖਾਂ ਵਿੱਚ ਵੀ ਤੇਰੀ ਯੋਜਨਾ ਵੇਖ ਸਕੀਏ। ਜਦ ਅਸੀਂ ਟੁੱਟ ਜਾਂਦੇ ਹਾਂ ਤਾਂ ਰੂ ਅਲ ਕੁਦਸ ਤੂੰ ਸਾਨੂੰ ਜੋੜ। ਜਦ ਅਸੀਂ ਹਿੰਮਤ ਹਾਰਦੇ ਹਾਂ ਤਾਂ ਤੂੰ ਸਾਨੂੰ ਉਚਾਈ ਉੱਤੇ ਚੁੱਕ ਸਾਡੇ ਮਾਪਿਆਂ ਨੂੰ ਬਰਕਤ ਦੇ ਉਹਨਾਂ ਦੀ ਸਿਹਤ ਉਹਨਾਂ ਦੀ ਆਤਮਿਕਤਾ ਉਹਨਾਂ ਦੀਆਂ ਲੰਮੀਆਂ ਉਮਰਾਂ ਤੇ ਤੇਰੀ ਕਿਰਪਾ ਹੋਵੇ ਜਿਹੜੇ ਮਾਪੇ ਆਪਣੇ ਬੱਚਿਆਂ ਲਈ ਰੋਜ਼ ਤੇਰੀ ਪਨਾਹ ਮੰਗਦੇ ਹਨ ਉਹਨਾਂ ਦੀਆਂ ਅਰਦਾਸਾਂ ਨੂੰ ਤੂੰ ਸੁਣ ਜਦ ਅਸੀਂ ਆਪਣੀ ਆਖਰੀ ਸਾਹ ਲਵੀਨੇ ਤਦ ਸਾਨੂੰ ਤੇਰੀ ਹਜ਼ੂਰੀ ਮਿਲੇ ਸਾਡੀ ਆਤਮਾ ਤੇਰੇ ਅੱਗੇ ਆਰਾਮ ਪਾਵੇ ਜਿੱਥੇ ਨਾ ਕੋਈ ਦਰਦ ਹੋਵੇ ਨਾ ਕੋਈ ਅੰਸੂ ਸਿਰਫ ਤੇਰੀ ਸ਼ਾਂਤੀ ਇਹ ਪਰਮੇਸ਼ਵਰ ਸਾਡੀ ਪ੍ਰਾਰਥਨਾ ਨੂੰ ਆਪਣੀ ਮਿਹਰ ਨਾਲ ਸਵੀਕਾਰ ਕਰ ਜੋ ਵੀ ਅਸੀਂ ਠੀਕ ਨਾ ਕਹਿ ਸਕੇ ਅਸੀਂ ਸਾਰਾ ਯਿਸੂ ਮਸੀਹ ਦੇ ਨਾਮ ਵਿੱਚ ਮੰਗਦੇ ਹਾਂ ਆਮੇਨ